ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਪਹਿਲੀ ਗੱਲ, ਮੈਂ ਸਾਰੇ ਮੁਕਤਸਰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਕਿ ਇਹ ਬਹੁਤ ਸ਼ੁਭ ਘੜੀ ਆਈ ਹੈ ਤੇ ਇਹਦੇ ਵਿੱਚ 22 ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇਸ ਖੁਸ਼ੀ ਦੇ ਵਿੱਚ ਸ਼ਾਮਿਲ ਹੋਣਾ ਹੈ। ਤੇ ਮੈਂ ਦੱਸ ਦਿੰਦੀ ਹਾਂ ਕਿ ਉਸ ਦਿਨ ਪ੍ਰੋਗਰਾਮ 22 ਤਰੀਕ ਨੂੰ ਸਭ ਤੋਂ ਪਹਿਲਾਂ ਜਿਹੜੀ ਸਾਡੀ ਗ੍ਰੈਂਡ ਓਪਨਿੰਗ ਹੈ, ਉਹ ਕੱਥਕ ਡਾਂਸ ਗਜਵੰਦਨਾ ਨਾਲ ਹੋਊਗੀ ਤੇ ਜਿਹੜੀ ਇੱਕ ਖਿੱਚ ਦਾ ਕੇਂਦਰ ਤੇ ਜਿਹੜੀ ਪ੍ਰੋਗਰਾਮ ਨੂੰ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾਊਗੀ, ਉਹ ਦੇਖਣ ਵਾਲੀ ਹੋਊਗੀ। ਉਸ ਤੋਂ ਬਾਅਦ ਭਗਵਾਨ ਰਾਮ ਜੀ ਦਾ ਰਾਜ ਤਿਲਕ ਤੇ ਭਰਤ ਮਿਲਾਪ, ਇਹ ਸਾਰੀਆਂ ਚੀਜ਼ਾਂ ਵੇਖਣ ਵਾਲੀਆਂ ਹੋਣਗੀਆਂ। ਤੇ ਸਾਡੇ ਸਾਰਿਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਪਹੁੰਚ ਕੇ ਇਸ ਪ੍ਰੋਗਰਾਮ ਦੀ ਸ਼ੋਭਾ ਦੇ ਚਾਰ ਚੰਦ ਲਾਓ। ਜੈ
ਸ਼੍ਰੀ ਰਾਮ ਦੁਸਹਿਰਾ ਕਮੇਟੀ ਦੇ ਪ੍ਰਧਾਨ ਅਸ਼ੋਕ ਚੁੱਗ ਮੈਂ ਬੇਨਤੀ ਕਰਦਾ ਕਿ ਇਸ ਵਾਰ ਬੜਾ ਹੀ ਉਤਸ਼ਾਹਿਤ ਦਿਨ ਆਇਆ। ਸ਼੍ਰੀ ਰਾਮ ਜੀ ਦੀ ਅਪਾਰ ਕਿਰਪਾ ਹੋਈ ਹੈ 500 ਸਾਲਾਂ ਤੋਂ ਬਾਅਦ ਔਰ ਸ਼੍ਰੀ ਰਾਮ ਜੀ ਆਪਣੀ ਅਯੁੱਧਿਆ ਦੇ ਵਿੱਚ ਪਹੁੰਚ ਰਹੇ ਹੈ। ਉਹ ਸਾਰੇ ਵਰਲਡ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਉਪਰਾਲਾ ਫੁਰਨਾ ਜਿਹੜਾ ਉਹ ਕੁੱਕੂ ਜੀ ਨੂੰ ਆਇਆ ਕਿ ਮੈਂ ਇੱਕ ਧਾਰਮਿਕ ਪਰਿਵਾਰ ਹੈ, ਇਹਨਾਂ ਨੇ ਸ਼ੁਰੂ ਤੋਂ ਇਹਨਾਂ ਦੀ ਪ੍ਰਕਿਰਤੀ ਤਾਂ ਧਾਰਮਿਕ 'ਚ ਰਹੀ ਹੈ। ਇਹਨਾਂ ਨੇ ਰਾਮਲੀਲਾ ਵੀ ਕੀਤੀ ਹੈ, ਦੁਸਹਿਰਾ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਦੇ ਰਹੇ ਹੈ ਔਰ ਇਸ ਵਾਰ ਇਹਨਾਂ ਦੇ ਮਨ 'ਚ ਫੁਰਨਾ ਆਇਆ ਕਿ ਮੈਂ ਇੱਕ ਨਵੀਂ ਚੀਜ਼ ਸ਼ਹਿਰ ਨੂੰ ਵਿਖਾਵਾਂ। ਇਹਨਾਂ ਦੇ ਜਿਹੜੇ ਬੱਚੇ ਹੈ, ਉਹ ਬੇਟੀਆਂ ਬੜੀਆਂ ਉਤਸ਼ਾਹਿਤ ਹੈ। ਉਹਨਾਂ ਨੇ ਇਹ ਸਾਰੇ ਵਧੀਆ ਰੋਲ ਕਰਕੇ ਸ਼੍ਰੀ ਰਾਮ ਜੀ ਦਾ ਪੁਸ਼ਪਕ ਵਿਮਾਨ ਤੋਂ ਆਉਣਾ, ਸ਼੍ਰੀ ਰਾਜ ਤਿਲਕ, ਭਰਤ ਮਿਲਾਪ ਔਰ ਹੋਰ ਵੀ ਬਹੁਤ ਵਧੀਆ ਕਲਾ ਕਿਰਤੀਆਂ ਜਿਹੜੀਆਂ ਉਦਣ ਵੇਖਣ ਵਾਲੀਆਂ ਹੋਣਗੀਆਂ। ਮੁਕਤਸਰ ਦੀ ਧਰਤੀ ਤੇ ਲੋਕਾਂ ਨਾਲੋਂ ਵਿਲੱਖਣ ਢੰਗ ਦਾ ਜਿਹੜਾ ਪ੍ਰੋਗਰਾਮ ਤੇ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਵਾਲਾ ਹੋਵੇਗਾ। ਉੱਥੇ ਲੰਗਰ ਵਗੈਰਾ ਸੰਗਤ ਵੱਲੋਂ ਲਾਏ ਗਏ ਆ, ਅਸੀਂ ਹੋਰ ਕਿਸੇ ਤੋਂ ਕੋਈ ਡਿਮਾਂਡ ਨਹੀਂ ਰੱਖੀ। ਇਹ ਕੁੱਕੂ ਜੀ ਤੇ ਮੈਂ ਰਲ ਕੇ ਦੋਵੇਂ ਜਣੇ, ਮੇਨ ਮੁੱਖ ਇਹ ਹੈ, ਪਰ ਅਸੀਂ ਸਾਰੇ ਰਲ ਕੇ ਪਰਿਵਾਰ ਵੱਲੋਂ ਹੀ ਆਪਦੇ ਜਿਹੜੇ ਅਸੀਂ ਇੱਕ ਗਠਨ ਹੈ, ਅਸੀਂ ਆਪਦੇ ਵੱਲੋਂ ਇਹ ਸਾਰਾ ਆ ਬੇਟੀਆਂ ਬਹੁਤ ਵਧੀਆ ਰੋਲ ਕਰ ਰਹੀਆਂ ਤੇ ਸਾਰਾ ਜਿਹੜਾ ਪ੍ਰੋਗਰਾਮ ਹੈ ਇਹ ਬੜੇ ਉਤਸ਼ਾਹ ਨਾਲ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ, ਕਿਸੇ ਨੇ ਕੁਝ ਨਹੀਂ ਦੇਣਾ, ਉਹ ਰਾਮ ਜੀ ਵੇਖ ਰਹੇ ਆ ਔਰ ਸਾਰਾ ਹੀ ਜਿਹੜਾ ਉਪਰਾਲਾ ਹੈ ਇਸ ਪਰਿਵਾਰ ਦਾ ਔਰ ਬਹੁਤ ਵਧੀਆ ਤਰੀਕੇ ਨਾਲ ਅਸੀਂ ਜਿਹੜਾ ਉਹ ਵਿਖਾਇਆ ਜਾ ਰਿਹਾ। ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਹੋਰ ਕੁਝ ਵੀ ਨਹੀਂ, ਇਕੱਲੇ ਪੁਸ਼ਪ ਫੁੱਲ ਲੈ ਕੇ ਸ਼੍ਰੀ ਰਾਮ ਜੀ ਦੇ ਅਰਪਣ ਕਰੋ ਔਰ ਉਸ ਦਿਨ ਦੀਆਂ ਰਾਤ ਨੂੰ 8 ਵਜੇ ਪ੍ਰੋਗਰਾਮ ਸ਼ੁਰੂ ਹੋਵੇਗਾ। 22 ਤਰੀਕ ਨੂੰ 7 ਵਜੇ ਪੂਜਨ ਹੋਵੇਗਾ, 8 ਵਜੇ ਪ੍ਰੋਗਰਾਮ ਸ਼ੁਰੂ ਹੋਵੇਗਾ, ਪਰ ਉਹ ਵੇਖਣ ਨਾਲ ਤਲਕ ਰੱਖੂਗਾ। ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਨੂੰ ਜਿਵੇਂ ਲੋਕ ਦੁਸਹਿਰਾ ਨਹੀਂ ਭੁੱਲਦੇ, ਇਹ ਪ੍ਰੋਗਰਾਮ ਨਹੀਂ ਭੁੱਲਣਗੇ। ਤੁਸੀਂ ਸਾਰੇ ਆਓ, ਆਓਗੇ ਨਾ? ਜੈ ਸ਼੍ਰੀ ਰਾਮ।
ਪ੍ਰੋਗਰਾਮ ਹੈਗਾ, ਸਾਰਾ ਵਿਸਥਾਰ ਨਾਲ ਦੱਸ ਦਿਓ ਔਰ ਕਿੰਨਾ ਵੱਲੋਂ ਹੋ ਰਿਹਾ ਹੈਗਾ।
ਜੈ ਸ਼੍ਰੀ ਰਾਮ ਜੀ।
ਇਹ ਜਿਹੜਾ ਪ੍ਰੋਗਰਾਮ ਹੈ ਜੀ, ਅਸੀਂ ਤਾਏ ਜੀ ਦੇ ਸਹਿਯੋਗ ਨਾਲ, ਸਾਡਾ ਇਹ ਸੀ ਦੁੱਲਾ ਪਰਿਵਾਰ, ਮੇਰੇ ਫਾਦਰ ਜੀ ਦਾ ਨਾਮ ਦਲੀਪ ਕੁਮਾਰ ਦੁੱਲਾ, ਜੋ ਸ਼ੁਰੂ ਤੋਂ ਹੀ ਰਾਮਲੀਲਾ, ਦੁਸਹਿਰਾ ਤੇ ਹੋਰ ਵੀ ਧਾਰਮਿਕ ਕੰਮ ਕਰਦੇ ਰਹੇ ਨੇ। ਤੇ ਉਹਨਾਂ ਤੋਂ ਬਾਅਦ ਇਹ ਮੇਰੇ ਵੱਲੋਂ ਮੇਰੇ ਪਿਤਾ ਜੀ ਨੂੰ ਇੱਕ ਸ਼ਰਧਾਂਜਲੀ ਹੈ, ਇੱਕ ਸ਼ੁਭ ਮੌਕੇ ਦੇ ਉੱਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਜਿਸ ਦਿਨ ਅਯੋਧਿਆ ਮੰਦਿਰ ਦਾ ਮਹੂਰਤ ਹੈ, ਉਸ ਦਿਨ ਸਾਡੇ ਦਿਮਾਗ 'ਚ ਆਇਆ ਵੀ ਕਿਉਂ ਨਾ ਆਪਣੇ ਸ਼ਹਿਰ ਮੁਕਤਸਰ ਸਾਹਿਬ ਨੂੰ ਵੀ ਅਯੋਧਿਆ ਦਾ ਰੂਪ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਯਾਦ ਰੱਖਿਆ ਜਾਵੇ ਕਿ ਇਸ ਦੇ ਵਿੱਚ ਮੁੱਖ ਜਿਹੜਾ ਆਕਰਸ਼ਣ ਹੈ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਸ਼ਪਕ ਵਿਮਾਨ ਦੇ ਨਾਲ ਆਣਾ ਤੇ ਭਾਰਤ ਮਿਲਾਪ, ਰਾਜ ਤਿਲਕ ਸਮਾਰੋਹ ਜੋ ਇੱਕ ਦੇਖਣ ਯੋਗ ਹੋਵੇਗਾ। ਇਸ ਦਿਨ ਜਿਹੜੀ ਆਤਿਸ਼ਬਾਜ਼ੀ ਹੋਏਗੀ, ਮੇਰਾ ਖਿਆਲ ਮੁਕਤਸਰ ਲਗਾਤਾਰ 5-7 ਸਾਲ ਤੱਕ ਤਾਂ ਭੁੱਲਦਾ ਨਹੀਂਗਾ ਜੀ ਇਸ ਪ੍ਰੋਗਰਾਮ ਨੂੰ। ਬਾਕੀ ਮੇਰੇ ਤਾਇਆ ਅਸ਼ੋਕ ਕੁਮਾਰ ਚੁੱਗ ਜੀ ਤੁਹਾਨੂੰ।